ਕੌਣ ਕਹਿੰਦਾ ਹੈ ਕਿ ਸਿਰਫ ਅਮੀਰਾਂ ਦੇ ਵਿੱਚ ਹੀ ਹੁਨਰ ਹੁੰਦਾ ਹੈ? ਉਹਨਾਂ ਦਾ ਵੀ ਦੇਖੋ ਜੋ ਗਰੀਬ ਆਪਣੇ ਹੁਨਰ ਕਰਕੇ ਪਿੱਛੇ ਰਹਿ ਜਾਂਦੇ ਨੇ।
ਆਇਆ ਨਾ ਕਰ ਵੇ, ਰਵਾਇਆ ਨਾ ਕਰ ਵੇ, ਪਿਆਰ ਕਰਦੀਆਂ ਗਲ ਨਾਲ ਲਾਇਆ ਤਾਂ ਕਰ ਵੇ।
ਇਸ ਕੁੜੀ ਨੂੰ ਦੇਖੋ ਜਿਸ ਦੀ ਆਵਾਜ਼ ਇੰਨੀ ਪਿਆਰੀ ਹੈ ਕਿ ਇਸ ਨੂੰ ਕੋਈ ਸਿਖਾਉਣ ਵਾਲਾ ਜਾਂ ਇਸ ਦੀ ਕੋਈ ਬਾਂਹ ਫੜਨ ਵਾਲਾ ਗੁਰੂ ਚਾਹੀਦਾ
ਚੱਕੇਗਾ, ਸਪੋਰਟ ਕਰੇਗਾ, ਫੇਰ ਹੀ ਗਾਂਹ ਵਧਣਗੇ।
ਹੈ। ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜਿਹੜੇ ਗਰੀਬ ਜਾਂ ਬਸਤੀਆਂ ਦੇ ਕੋਲੇ ਨੇ ਉਹ ਵੀ ਹੀਰੇ ਬਣ ਜਾਣ, ਕੋਈ ਨਾ ਕੋਈ ਇਹਨਾਂ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਵੇ।
ਪਰਦੇਸੀਆਂ।
ਕੋਈ ਸਮਾਂ ਸੀ ਜਦੋਂ ਹੁਨਰ ਨੂੰ ਦੁਨੀਆ ਦੇ ਸਾਹਮਣੇ ਰੱਖਣ ਦੇ ਲਈ ਪੈਸਾ ਚਾਹੀਦਾ ਸੀ। ਉਹਨਾਂ ਸਮਿਆਂ ਦੇ ਵਿੱਚ ਬਹੁਤ ਸਾਰੇ ਗਰੀਬ ਲੋਕਾਂ ਦਾ ਹੁਨਰ ਦੱਬ ਜਾਂਦਾ ਸੀ, ਪਰ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਹੁਨਰ ਨੂੰ ਦੁਨੀਆ ਦੇ ਸਾਹਮਣੇ ਰੱਖਣ ਦੇ ਬਹੁਤ ਸਾਰੇ ਤਰੀਕੇ ਨੇ, ਪਰ ਅਜੇ ਵੀ ਬਸਤੀਆਂ ਦਾ ਕੁਝ ਹੁਨਰ ਗਰੀਬੀ ਦੇ ਹੇਠ ਦੱਬਿਆ ਹੋਇਆ ਹੈ ਤੇ ਅਜਿਹੀ ਇੱਕ ਗਰੀਬੀ ਦੇ ਕਰਕੇ ਬਾਜ਼ਾਰਾਂ ਦੇ ਵਿੱਚ ਸਮਾਨ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਵਾਲੀ ਰਾਣੀ ਨਾਮ ਦੀ ਲੜਕੀ ਵੀ ਹੈ ਜੋ ਬਟਾਲਾ ਦੀ ਬੀਕੋ ਬਸਤੀ ਦੇ ਵਿੱਚ ਰਹਿਣ ਵਾਲੀ ਹੈ, ਪਰ ਆਵਾਜ਼ ਇਸ ਦੀ ਇੰਨੀ ਮਿੱਠੀ ਹੈ ਕਿ ਬਾਜ਼ਾਰ ਦੇ ਵਿੱਚ ਜਾਂ ਕਿਤੇ ਹੋਰ ਕੁਝ ਗਾਣ ਲਈ ਬਹਿ ਜਾਏ ਤਾਂ ਆਸ-ਪਾਸ ਦੇ ਲੋਕ ਆਪੇ ਹੀ ਰੁਕ ਜਾਂਦੇ ਨੇ। ਤੇ ਇਸ ਦੇ ਨਾਲ ਹੀ ਰਾਣੀ ਦਾ ਇਹ ਹੁਨਰ ਜਿਹੜਾ ਹੈ ਉਹਨੂੰ ਬਚਪਨ ਤੋਂ ਉਸ ਦੇ ਨਾਲ ਹੈ। ਨਾ ਤਾਂ ਉਸ ਨੂੰ ਨਿਖਾਰਨ ਦੀ ਅ, ਕੋਈ ਗੁਰੂ ਮਿਲਿਆ, ਨਾ ਹੀ ਤਾਂ ਕੋਈ ਰਿਹਰਸਲ ਕਰਨ ਦੇ ਲਈ ਮਿਲੀ, ਨਾ ਹੀ ਅਮੀਰਾਂ ਦੇ ਬੱਚਿਆਂ ਵਾਂਗ ਉਹਨੂੰ ਕੋਈ ਸਟੇਜ ਪਰਫਾਰਮੈਂਸ ਮਿਲੀ। ਉਸ ਦੀ ਆਵਾਜ਼ ਪਰ ਇੰਨੀ ਪਿਆਰੀ ਹੈ ਕਿ ਬਿਨਾਂ ਤਾਲ ਅਤੇ ਸਾਜ਼ ਸੰਗੀਤ ਦੇ ਵੀ ਸੁਣਨ ਵਾਲੇ ਦੀ ਰੂਹ ਖੁਸ਼ ਹੋ ਜਾਂਦੀ ਹੈ। ਬਸਤੀਆਂ ਦੇ ਵਿੱਚ ਛੁਪੇ ਅਜਿਹੇ ਹੁਨਰ ਨੂੰ ਅਗਰ ਕੋਈ ਚੰਗਾ ਮਾਰਗਦਰਸ਼ਕ ਜਾਂ ਕੋਈ ਪਲੇਟਫਾਰਮ ਮਿਲ ਜਾਏ ਤਾਂ ਬਸਤੀਆਂ ਦੇ ਇਹ ਕੋਲੇ ਹੀਰੇ ਸਾਬਤ ਹੋ ਸਕਦੇ ਨੇ। ਤੁਹਾਡਾ ਇੱਕ ਸ਼ੇਅਰ ਸ਼ਾਇਦ ਇਸ ਦੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾ ਦੇ, ਸ਼ਾਇਦ ਇਸ ਦੀ ਵੀ ਕੋਈ ਬਾਂਹ ਫੜਨ ਵਾਲਾ ਅੱਗੇ ਆ ਜਾਏ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਕੀ ਕਹਿਣਾ ਚਾਹੋਗੇ, ਜ਼ਰੂਰ ਦੱਸਣਾ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਗਾਉਣ ਦਾ ਸ਼ੌਂਕ ਤੇ ਦਰਅਸਲ ਛੋਟੇ ਹੁੰਦੇ ਸੀਗਾ। ਛੋਟੇ ਹੁੰਦੇ ਟੀ ਵੀ 'ਚ ਵੇਖਦੇ ਸੀ ਤਾਂ ਫਿਰ ਹੌਲੀ ਹੌਲੀ ਇੱਦਾਂ ਹੀ ਗਾਉਂਦੇ ਸੀਗੇ। ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਹੀ ਟਾਈਮ ਪਾਸ ਕਰਦੇ ਹਾਂ, ਮਤਲਬ ਗਾ ਗੂ ਕੇ ਘਰ ਦਾ ਕੰਮ ਕਰਦੇ ਹਾਂ ਅਤੇ ਫਿਰ ਗਾਉਂਦੇ ਰਹੀਦਾ।
ਕਹਿੰਦੇ ਤੁਹਾਡੀ ਫੈਮਿਲੀ 'ਚ ਵੀ ਕੋਈ ਗਾਉਂਦੇ ਆ ਸਾਰੇ?
ਹਾਂਜੀ, ਫੈਮਿਲੀ 'ਚ ਮੇਰਾ ਬ੍ਰਦਰ ਗਾਉਂਦਾ ਹੈ, ਇੱਕ ਮੇਰਾ ਦਿਓਰ ਗਾਉਂਦਾ ਹੈ, ਦੋ ਮੇਰੇ ਨਣਾਦਾਂ, ਰਲ ਕੇ ਗਾਉਂਦੇ ਅਸੀਂ।
ਤੇ ਉਹ ਫਿਰ ਕਦੋਂ ਗਾਉਣ ਦਾ ਮੌਕਾ ਮਿਲਦਾ ਇੱਥੇ ਜਦੋਂ ਕਲੋਨੀ 'ਚ ਤੁਸੀਂ ਆਪਣੀ?
ਕੋਈ ਵਿਆਹ ਸ਼ਾਦੀ ਹੁੰਦੀ, ਕੋਈ ਫੰਕਸ਼ਨ ਹੁੰਦਾ, ਕਿਸੇ ਦਾ ਜਨਮ ਦਿਨ ਹੁੰਦਾ ਤਾਂ ਫਿਰ ਅਸੀਂ ਰਲ ਕੇ ਗਾਉਂਦੇ ਹਾਂ। ਕਰੀਦਾ ਆ ਪਰ ਕੁਛ ਕਹਿੰਦੇ ਨਹੀਂ ਆ, ਕਹਿੰਦੇ ਠੀਕ ਹੈ, ਆਪਣਾ ਹੁਨਰ ਹੈ, ਕੁਛ ਨਹੀਂ ਹੁੰਦਾ, ਗਾਓ। ਜਦੋਂ ਵਿਹਲੇ ਰਹੀ ਤਾਂ ਥੋੜ੍ਹਾ ਬਹੁਤਾ ਤਾਂ ਗਾ ਹੀ ਲਈਦਾ ਹੈ।
ਕਿਹੜਾ ਸਮਾਨ ਵੇਚਣ ਜਾਂਦੇ ਪਿੰਡਾਂ 'ਚ ਤੁਸੀਂ?
ਮਨਿਆਰੀ ਦਾ ਸਮਾਨ ਵੇਚਦੇ, ਮੇਕਅਪ ਦਾ। ਜਦੋਂ ਵਿਹਲੇ ਹੋ ਜਾਏ ਫਿਰ ਥੋੜ੍ਹਾ ਬਹੁਤਾ ਗਾ ਲਈਦਾ।
ਕਿਹੜਾ ਉਹ?
ਛੱਲੇ ਛੁੱਲੇ ਗਾ ਕੇ ਫਿਰ ਟਾਈਮ ਪਾਸ ਕਰਦੇ ਆ ਨਾ, ਜਦੋਂ ਕੋਈ ਇਕੱਠੇ ਹੋ ਜਾਂਦੇ ਆ ਸਾਰੇ ਰਲ ਕੇ ਫਿਰ ਛੱਲੇ ਛੁੱਲੇ ਗਾਉਂਦੇ ਆ।
ਛੱਲੇ ਦਾ ਛੋਟਾ ਜਿਹਾ ਕੋਈ ਸੁਣਾ ਦਿਓ ਸਾਨੂੰ, ਛੋਟਾ ਜਿਹਾ ਕੋਈ, ਜ਼ਿਆਦਾ ਨਹੀਂ ਵੱਡਾ।
ਪਹਿਲੀ ਹੋਟਲ ਤੋਂ ਚਾਹ ਪੀਤੀ, ਪਹਿਲੀ ਹੋਟਲ ਤੋਂ ਚਾਹ ਪੀਤੀ, ਹੋ ਪਹਿਲੀ ਹੋਟਲ ਤੋਂ ਚਾਹ ਪੀਤੀ।
ਕਬਰ ਤੇ ਲਿਖ ਮਰਸਾਂ, ਨਹੀਂਓ ਢੋਲੇ ਵਫਾ ਕੀਤੀ, ਹੋ ਨਹੀਂਓ ਢੋਲੇ ਵਫਾ ਕੀਤੀ। ਤੇ ਇਹ ਵੀ ਲਾਗੇ ਖਲੋਂਦੇ, ਕਹਿੰਦੇ ਚੰਗਾ ਹੀ ਹੈ, ਚਲੋ ਕੁਛ ਆਉਂਦਾ ਹੈ, ਹੁਨਰ ਹੈ ਤੇ ਅੱਗੇ ਵਿਖਾਓ ਹੁਨਰ। ਠੀਕ ਹੈ, ਸਪੋਰਟ ਠੀਕ ਦਿੰਦੀ ਸਪੋਰਟ।
ਇਹ ਫਿਰ ਸਾਰੀ ਇਹ।
ਸਪੋਰਟ ਸਰ, ਆਪਣਾ ਹੁਨਰ ਹੈ, ਦਿਖਾਓ। ਕੋਈ ਬਚਪਨ ਤੋਂ ਹੀ ਹੈ ਸਰ। ਜਦੋਂ ਅਸੀਂ ਕੋਈ ਪ੍ਰੋਗਰਾਮ ਹੋਵੇ ਵਿਆਹ ਸ਼ਾਦੀਆਂ ਦਾ, ਕੋਈ ਘਰ ਦਾ ਪ੍ਰੋਗਰਾਮ ਮੈਟਰ ਹੋਵੇ, ਉਹ ਫਿਰ ਤੁਹਾਨੂੰ ਪਤਾ ਹੀ ਹੈ, ਚੱਲਦਾ ਹੀ ਹੈ। ਆਪਣੀ ਲਹਿਰ 'ਚ ਲੱਗੇ ਰਹਿੰਦੇ ਜਦੋਂ ਗਾਈ ਜਾਂਦੇ, ਕਦੇ ਰੋਟੀ ਬਣਾਉਣ ਲੱਗਿਆ, ਕਦੇ ਜਾਣ ਲੱਗਿਆ, ਕੋਈ ਗੱਲ ਨਹੀਂ ਸਰ। ਅਸੀਂ ਤਾਂ ਚਾਹੁੰਦੇ ਆਪਣਾ ਹੁਨਰ ਹੈ ਉਹ ਦਿਖਾਵੇ, ਪੂਰੀ ਦੁਨੀਆ ਤੱਕ ਪਹੁੰਚੇ ਅਤੇ ਲੋਕ ਤੁਹਾਨੂੰ ਪਤਾ ਹੀ ਹੈ, ਫਿਰ ਕੋਈ ਚੱਕੇਗਾ, ਸਪੋਰਟ ਕਰੇਗਾ, ਫਿਰ ਹੀ ਅਗਾਂਹ ਵਧਣਗੇ।
ਮਤਲਬ
ਹੁਣ ਹੁਣ ਤੁਸੀਂ ਆਏ ਹੋ ਸਰ, ਹੁਣ ਅੱਗੇ ਹੋਰ ਵੀ ਆਉਣ, ਇਹਨਾਂ ਨੂੰ ਸਪੋਰਟ ਕਰਨ, ਚੱਕਣ 'ਤੇ ਬਹੁਤ ਵਧੀਆ ਗੱਲ ਹੈ।